ਇੱਕ ਵਾਰ ਇੱਕ ਸੱਜਣ ਸਤਪੁਰਸ਼ ਵਿਚਾਰ ਕਰ ਰਹੇ ਸੀ ਜੀਵਨ ਦੇ ਮਨੋਰਥ ਦੇ ਬਾਰੇ ਵੀ ਸਾਨੂੰ ਸਤਿਗੁਰ ਕੀ ਸਮਝਾ ਰਹੇ ਹੈ। ਤੇ ਉਹਨਾਂ ਨੇ ਚਲੋ ਗੱਲ ਵਿਚਾਰ ਕਰਦਿਆਂ ਜਦੋਂ ਸਮਾਪਤੀ ਕੀਤੀ ਤੇ ਉਸ ਤੋਂ ਬਾਅਦ ਇੱਕ ਸੱਜਣ ਵਿੱਚ ਵੜੇ, ਜਿਨ੍ਹਾਂ ਨੂੰ ਪਰਮਾਤਮਾ ਨੇ ਚੀਜ਼ਾਂ ਬਹੁਤ ਦਿੱਤੀਆਂ ਸੀ, ਬੜਾ ਧਨ ਦਿੱਤਾ ਸੀ, ਬਹੁਤ ਕੁਝ ਬਖਸ਼ਿਆ ਸੀ। ਤੇ ਉਹ ਕਹਿੰਦਾ ਜੀ ਮੈਨੂੰ ਵੀ ਬੇਚੈਨੀ, ਪਰੇਸ਼ਾਨੀ ਬਹੁਤ ਜ਼ਿਆਦਾ ਹੈ, ਪਰ ਪਰਮਾਤਮਾ ਨੇ ਮੈਨੂੰ ਦਿੱਤਾ ਵੀ ਬਹੁਤ ਕੁਝ ਹੈ। ਤੇ ਫਿਰ ਉਹ ਸਤਪੁਰਸ਼ ਪੁੱਛਣ ਲੱਗੇ, ਕਹਿੰਦੇ ਵੀ ਜਦੋਂ ਤੇਰੇ ਕੋਲ ਇੰਨਾ ਧਨ ਦੌਲਤ ਹੈ, ਇੰਨੇ ਮਹਿਲ ਮਾੜੀਆਂ, ਇਹ ਸਭ ਕੁਝ ਹੈਗਾ, ਫਿਰ ਪਰੇਸ਼ਾਨੀ ਤੈਨੂੰ ਕਿਸ ਗੱਲ ਦੀ ਹੈ? ਦੁੱਖ ਕਿਸ ਗੱਲ ਦਾ ਹੈ? ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਗੁਰੂ ਸਾਹਿਬ ਇਹਦਾ ਹੱਲ ਦੱਸਦੇ ਸਾਨੂੰ। ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲਉ ਦੁਖੀਆ। ਜੇ ਹੁਕਮ ਨੂੰ ਬੁੱਝੇਗਾ ਨਹੀਂ, ਸੱਚ ਨੂੰ ਪਛਾਣੇਗਾ ਨਹੀਂ, ਫਿਰ ਦੁਖੀ ਰਹੇਗਾ। ਜਿੰਨੇ ਮਰਜ਼ੀ ਤਖਤਾਂ ਦਾ ਮਾਲਕ ਹੋਵੇਂ, ਸਿਕੰਦਰ ਵਰਗੇ ਕਈ ਕਈ ਤਖਤਾਂ ਦੇ ਮਾਲਕ ਬਣ ਲਏ। ਜਦੋਂ ਉਹਨੇ ਗੱਲ ਕੀਤੀ ਵੀ ਜਦੋਂ ਇੰਨਾ ਰੱਬ ਦਾ ਦਿੱਤਾ ਹੋਇਆ, ਤੈਨੂੰ ਇੰਨਾ ਕੁਛ ਹੈਗਾ, ਪਹਿਲੀ ਗੱਲ ਸਰੀਰ, ਜਿਹਨੂੰ ਕੋਈ ਸਾਇੰਸ ਬਣਾ ਵੀ ਨਹੀਂ ਸਕਦੀ, ਜਿਹਦੀ ਖੋਜ ਦੇ ਲਈ ਬਾਰ-ਬਾਰ ਕਹਿ ਰਹੀ ਹੈ ਕਿ ਸਾਨੂੰ ਬਾਡੀ ਚਾਹੀਦੀ ਹੁੰਦੀ ਹੈ, ਇੱਥੇ ਰਿਸਰਚ ਕਰਨੀ ਹੈ, ਤੇ ਫਿਰ ਇੰਨੀ ਧਨ ਦੌਲਤ, ਪੈਸਾ, ਪਦਾਰਥ, ਇੰਨਾ ਕੁਛ ਬਖਸ਼ ਦਿੱਤਾ, ਦੁੱਖ ਦਾ ਕਾਰਨ ਕੀ ਹੈ? ਕਹਿੰਦਾ ਜੀ ਮੇਰਾ ਪਰਿਵਾਰ ਜਿਹੜਾ ਹੈ ਨਾ ਅਸਲ 'ਚ, ਉਹ ਮੇਰੀ ਗੱਲ ਨਹੀਂ ਮੰਨਦਾ। ਇਹ ਮੈਨੂੰ ਲੱਗਦਾ ਅੱਜ ਸਾਡੇ ਬਹੁਤ ਜਣਿਆਂ ਦਾ ਸਵਾਲ ਹੋਊਗਾ। ਤੇ ਉਹਨੇ ਕਿਹਾ ਵੀ ਕੀ ਗੱਲ, ਸੁਣਦਾ ਹੈਗਾ ਤੇਰੀ ਗੱਲ? ਕਹਿੰਦਾ ਨਹੀਂ, ਸੁਣਦਾ ਵੀ ਨਹੀਂ ਹੈ। ਕਹਿੰਦਾ ਤੂੰ ਕੀ ਕਰਦਾ? ਕਹਿੰਦਾ ਮੈਂ ਉਹਨਾਂ ਨੂੰ ਚਾਹੁੰਦਾ ਵੀ ਉਹਨਾਂ ਦਾ ਵੀ ਭਲਾ ਹੋਵੇ, ਵੀ ਉਹ ਮੇਰੀ ਗੱਲ ਇਹ ਸਮਝ ਲੈਣ ਤੇ ਮੇਰਾ ਪਰਿਵਾਰ ਜਿਹੜਾ ਹੈਗਾ ਉਹ ਵੀ ਸੁਖੀ ਬਣ ਜਾਵੇ। ਕਹਿੰਦੇ ਫਿਰ ਤੂੰ ਜਿਸ ਵੇਲੇ ਤੇਰੀ ਗੱਲ ਉਹ ਸੁਣਦੇ ਵੀ ਨਹੀਂ ਹੈਗੇ, ਵੀ ਤੂੰ ਕਰਦਾ ਕੀ ਹੈ? ਕਹਿੰਦਾ ਜਦੋਂ ਮੇਰੀ ਗੱਲ ਹੀ ਨਹੀਂ ਸੁਣਦੇ ਫਿਰ ਵੀ ਫੇਰ ਤਾਂ ਬੜੀ ਵਧੀਆ ਗੱਲ ਹੈ, ਜੇ ਤੂੰ ਚੁੱਪ ਕਰਕੇ ਜਦੋਂ ਪਾਸੇ ਹੋ ਜਾਂਦਾ, ਫਿਰ ਦੁੱਖ ਕਿਸ ਗੱਲ ਦਾ ਹੈ? ਕਹਿੰਦਾ ਮੈਂ ਪਾਸੇ ਤਾਂ ਹੋ ਜਾਂਦਾ, ਪਰ ਮੈਨੂੰ ਤਾਂ ਜੇ ਮੈਂ ਸੌਂਦਾ, ਪਹਿਲੀ ਗੱਲ ਤਾਂ ਨੀਂਦ ਨਹੀਂ ਆਉਂਦੀ, ਜੇ ਨੀਂਦ ਆ ਜਾਂਦੀ ਹੈ ਉਹਦੇ ਵਿੱਚ ਵੀ ਉਹੀ ਚੀਜ਼ਾਂ ਚੱਲੀ ਜਾਂਦੀਆਂ ਵੀ ਪਰਿਵਾਰ ਗੱਲ ਕਿਉਂ ਨਹੀਂ ਮੰਨਦਾ ਤੇ ਐਦਾਂ ਕਿਉਂ ਨਹੀਂ ਸੋਚਦਾ ਜਿਵੇਂ ਮੈਂ ਸੋਚਦਾ, ਐਦਾਂ ਕਿਉਂ ਨਹੀਂ ਕਰਦਾ ਜਿਵੇਂ ਮੈਂ ਕਰਦਾ। ਕਹਿੰਦਾ ਇਹਦਾ ਮਤਲਬ ਫਿਰ ਤੂੰ ਚੁੱਪ ਤਾਂ ਕਰਦਾ ਹੀ ਨਹੀਂ ਹੈਗਾ। ਤੇ ਉਹਨੇ ਚਲੋ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜਿਹੋ ਜਿਹੇ ਇਨਸਾਨ ਦੀ ਜ਼ਿੰਦਗੀ ਦਾ ਸਫ਼ਰ ਹੁੰਦਾ, ਉਹਦੇ ਸੰਸਕਾਰ ਹੁੰਦੇ ਆ, ਉਹਦੀ ਸੰਗਤ ਹੁੰਦੀ ਹੈ, ਅਲੱਗ-ਅਲੱਗ ਤਰੀਕੇ ਨਾਲ ਵਿਚਰਦਾ ਹੈਗਾ, ਵੀ ਉਹਦੇ ਵਿੱਚੋਂ ਸੰਸਕਾਰ ਬਣਦੇ ਆ, ਸੰਸਕਾਰਾਂ ਦੇ ਹਿਸਾਬ ਦੇ ਨਾਲ ਬੰਦੇ ਦੀ ਸੋਚ ਬਣਦੀ ਹੈ। ਵੀ ਤੂੰ ਆਪਣੀ ਡਿਊਟੀ ਕਰ ਦਿੱਤੀ? ਕਹਿੰਦਾ ਹਾਂਜੀ, ਮੈਂ ਤਾਂ ਪੂਰਾ ਆਪਣੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਪਰ ਉਸ ਤੋਂ ਬਾਅਦ ਕਹਿੰਦਾ ਜਿਹੜੀ ਚੁੱਪ ਹੋਣ ਵਾਲੀ ਗੱਲ ਹੈ ਨਾ, ਵੀ ਤੂੰ ਚੁੱਪ ਨਹੀਂ ਹੁੰਦਾ। ਜੇਕਰ ਤੂੰ ਆਪਣੀ ਡਿਊਟੀ ਕਰ ਲਈ ਤੇ ਫਿਰ ਤੈਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਤੂੰ ਆਪਣੀ ਡਿਊਟੀ ਕਰ ਲਈ ਹੈ, ਤੇ ਹੁਣ ਜਦੋਂ ਉਹਨਾਂ ਦੇ ਸੰਗਤ ਦੇ ਵਿੱਚੋਂ ਸੰਸਕਾਰ ਬਦਲਣਗੇ, ਜਿਹੋ ਜਿਹੋ ਜਿਹੀ ਸੰਗਤ ਉਹਦੀ ਬਦਲੇਗਾ। ਤੇ ਗੁਰੂ ਦੀ ਪਾਰਸ ਕਲਾ ਹੈ ਬੜੀ। ਮਹਾਰਾਜ ਕਹਿੰਦੇ, ਬਲਿਹਾਰੀ ਗੁਰ ਆਪਣੇ ਦਿਹਾੜੀ ਸਤ ਬਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਸੰਗਤ ਇੱਕ ਐਸੀ ਚੀਜ਼ ਹੈ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਵੀ ਉਹਨਾਂ ਦੀ ਸੰਗਤ ਬਦਲਣ ਦੀ ਕੋਸ਼ਿਸ਼ ਕਰ, ਜਦੋਂ ਉਹਨਾਂ ਦੇ ਸੰਗਤ ਵਿੱਚੋਂ ਸੰਸਕਾਰ ਬਦਲਣਗੇ, ਉਹਨਾਂ ਦੀ ਸੋਚ ਬਦਲ ਜਾਣੀ ਵੀ ਤੂੰ ਆਪਣੀ ਡਿਊਟੀ ਕਰ ਲਈ ਤੇ ਪਰ ਹੁਣ ਤੈਨੂੰ ਚੁੱਪ ਹੋ ਜਾਣਾ ਚਾਹੀਦਾ ਹੈ। ਵੀ ਇਹ ਸੰਸਕਾਰਾਂ ਵਿੱਚੋਂ ਹੀ ਸੋਚ ਨਿਕਲਦੀ ਹੈ। ਤੋ ਆਪਾਂ ਜਿਹੜੀ ਸੰਗਤ ਕਰ ਰਹੇ ਹਾਂ, ਇਹ ਸੰਗਤ ਸਾਡੇ ਸੰਸਕਾਰ ਬਦਲਦੀ ਹੈ, ਸਾਡੀ ਸੋਚ ਬਦਲਦੀ ਹੈ ਤੇ ਉਹਦੇ ਨਾਲ ਸਾਡੇ ਕੰਮ ਬਦਲਦੇ ਹੈ, ਕਰਨੀ ਬਦਲਦੀ ਹੈ। ਤੇ ਮਹਾਰਾਜ ਕਹਿੰਦੇ ਤੇਰੇ ਲੇਖ ਵੀ ਬਦਲਦੇ ਹੈ ਤੇ ਤੇਰੀਆਂ ਤਕਦੀਰਾਂ ਵੀ ਬਦਲਦੀਆਂ ਹੈ। ਜਦੋਂ ਤੇਰੇ ਕੰਮ ਬਦਲਦੇ ਆ ਨਾ, ਤੇਰੇ ਭਾਗ ਬਦਲਦੇ ਆ। ਤੇ ਇਹ ਗੱਲਾਂ ਸਾਨੂੰ ਗੁਰੂ ਸਾਹਿਬ ਦੀ ਬਾਣੀ ਬਾਰ-ਬਾਰ, ਕਰਨੀ ਕਾਗਦ ਮਨ ਮਸਮਾਣੀ, ਬੁਰਾ ਭਲਾ ਦੋਏ ਲੇਖ ਪਏ। ਚੰਗਿਆਈਆਂ ਦੀ ਵੀ ਗੱਲ ਕਰਦੇ ਹਾਂ, ਬੁਰਿਆਈਆਂ ਦੀ ਵੀ ਗੱਲ ਕਰਦੇ ਹਾਂ, ਜਗਤ ਦੀ ਖੇਡ ਚੱਲ ਰਹੀ ਹੈ, ਹੈ ਨਾ? ਵੀ ਇਹਦੇ ਵਿੱਚ ਜੋ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਵੀ ਇਹ ਕਰਮ ਜਿਹੜੇ ਹੈਗੇ ਆ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਵੀ ਇਹ ਭਾਗ ਐਸੇ ਬਣਾ ਦਿੰਦੇ ਆ, ਜਿਵੇਂ ਬੱਚਾ ਕੰਮ ਚੰਗੇ ਕਰਦਾ ਤੇ ਬਾਪੂ ਉਹਦੇ ਭਾਗ ਦੇ ਵਿੱਚ ਨਾ ਵੱਧ ਚੀਜ਼ ਲਿਖ ਦਿੰਦਾ ਤੇ ਦੂਜੇ ਦੀ ਹੋਲਡ ਵੀ ਕਰ ਲੈਂਦਾ। ਕਹਿੰਦੇ, ਕੀ ਗੱਲ ਹੈ, ਇਸ ਨੂੰ ਕਿਉਂ ਨਹੀਂ ਤੁਸੀਂ ਇਹ ਪ੍ਰਾਪਰਟੀ ਦਿੱਤੀ? ਕਹਿੰਦਾ, ਇਹ ਤਾਂ ਆਪਣੇ ਆਪ ਨੂੰ ਨਹੀਂ ਸੰਭਾਲ ਪਾ ਰਿਹਾ, ਇਹਨੇ ਪ੍ਰਾਪਰਟੀ ਨੂੰ ਕਿੱਥੇ ਸੰਭਾਲਣਾ, ਇਹਨੇ ਹੋਰ ਨਸ਼ੇ ਕਰਨੇ, ਗਲਤ ਕੰਮ ਕਰਨੇ। ਵੀ ਇਸ ਕਰਕੇ ਇਹ ਪ੍ਰਾਪਰਟੀ ਜੇ ਮੈਂ ਇਹਨੂੰ ਦਊਂਗਾ, ਇਹਨੇ ਤੇ ਆਪਣੇ ਆਪ ਹੀ ਖਤਮ ਕਰ ਲੈਣਾ, ਸਭ ਚੀਜ਼ ਖਤਮ ਕਰ ਦੇਣੀ। ਉਹਦੇ ਭਾਗ ਦੇ ਵਿੱਚ, ਭਾਗ ਦਾ ਮਤਲਬ ਹਿੱਸੇ ਦੇ ਵਿੱਚ, ਡਿਵੀਜ਼ਨ ਦੇ ਵਿੱਚ, ਜਦੋਂ ਉਹ ਬਾਪ ਦਾ ਸਮਝਾਉਂਦੇ ਸਮਝਾਉਂਦੇ ਅਖੀਰਲਾ ਸਮਾਂ ਆ ਜਾਂਦਾ ਤੇ ਉਸ ਵੇਲੇ ਆਪਣੀ ਪ੍ਰਾਪਰਟੀ ਸੰਸਾਰੀ ਦ੍ਰਿਸ਼ਟੀਕੋਣ ਤੋਂ ਆਪਾਂ ਗੱਲ ਕਰਦੇ ਹਾਂ ਤੇ ਉਹ ਡਿਵਾਈਡ ਕਰਦਾ ਏ। ਪਰ ਜਿਹੜਾ ਬੱਚਾ ਹੀ ਗਲਤ ਕੰਮਾਂ ਦੇ ਵਿੱਚ ਇੰਨਾ ਪੈ ਜਾਂਦਾ ਏ ਤੇ ਨਸ਼ਿਆਂ ਦੇ ਵਿੱਚ ਪੈ ਜਾਂਦਾ ਏ, ਤੇ ਬਾਪ ਫਿਰ ਉਹਨੂੰ ਹਿੱਸਾ ਉਹਦਾ ਭਾਗ ਦੇਣ ਲੱਗਿਆ ਵੀ ਸੋਚਦਾ ਏ। ਉਹ ਕਹਿੰਦਾ, ਮੈਂ ਵਿਤਕਰਾ ਤਾਂ ਨਹੀਂ ਕਰਦਾ। ਜੇ ਸੱਜਣ ਨੂੰ ਕੋਈ ਪੁੱਛਦਾ ਏ, ਕਹਿੰਦਾ, ਵਿਤਕਰਾ ਨਹੀਂ ਮੈਂ ਕਰ ਰਿਹਾ ਤੇ ਮੈਂ ਤੇ ਹਮੇਸ਼ਾ ਹੀ ਇਹ ਚਾਹੁੰਦਾ ਵੀ ਜਦੋਂ ਵੀ ਬੱਚਾ ਇਹਦੇ ਲਾਇਕ ਬਣ ਜਾਊਗਾ, ਮੈਂ ਤਾਂ ਸਾਰਾ ਕੁਝ ਰੱਖਿਆ ਵਾ ਹੀ ਹੈ, ਮੈਂ ਤੈਨੂੰ ਦੇ ਦਾਂਗਾ। ਇਸ ਕਰਕੇ ਮਹਾਰਾਜ ਸਾਨੂੰ ਬਾਰ-ਬਾਰ ਗੱਲਾਂ ਸਮਝਾਉਂਦੇ ਵੀ ਤੁਹਾਡੀ ਭਾਵਨਾ ਕਿੱਦਾਂ ਦੀ, ਕਿਹੋ ਜਿਹੀ ਭਾਵਨਾ ਹੋਣੀ ਚਾਹੀਦੀ ਹੈ। ਸਤਿਗੁਰ ਸਦਾ ਦਿਆਲ ਹੈ ਭਾਈ, ਬਿਨ ਭਾਗਾਂ ਕਿਆ ਪਾਈਐ, ਇੱਕ ਨਦਰ ਕਰ ਵੇਖੈ ਸਭ ਉੱਪਰ, ਜੇਹਾ ਭਉ ਤੇਹਾ ਫਲ ਪਾਈਐ। ਗੱਲ ਸੀ ਮਨ ਦੀ, ਵੀ ਮਨ ਦੇ ਵਿੱਚ ਕਿਤੇ ਸਾਡੇ ਅੰਦਰ ਉਹੋ ਜਿਹੇ ਖਿਆਲ ਤਾਂ ਨਹੀਂ ਹੈਗੇ ਜਿਹਦੇ ਵਿੱਚ ਦੂਜੇ ਨੂੰ ਨੀਵਾਂ ਦਿਖਾਉਣਾ, ਈਰਖਾ, ਗਲਤ ਸਾਬਤ ਕਰਨਾ, ਗੁੱਸਾ ਕਰੀ ਜਾਣਾ। ਤੇ ਇਹ ਕੂੜ ਕਬਾੜ ਜਿਹੜਾ ਗੁਰੂ ਸਾਹਿਬ ਮਹਾਰਾਜ ਸਾਨੂੰ ਬਾਰ-ਬਾਰ ਸਮਝਾਉਂਦੇ, ਭਾਈ ਬੁਰੇ ਕਾ ਫਰੀਦਾ ਬੁਰੇ ਕਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਛ ਪਾਏ।